ਮਨਪ੍ਰੀਤ ਸਿੰਘ ਬਾਦਲ ਦੇ ਘਰ ਵਾਪਸੀ ਨੂੰ ਲੈ ਕੇ ਚਰਚਾਵਾਂ ਕੀ ਤੇਜ਼ ਹੋ ਗਈਆਂ, ਸਪਸ਼ਟੀਕਰਨ ਦੇਣੇ ਪੈ ਗਏ ਨੇ। ਫਿਲਹਾਲ ਚਰਚਾ ਚੱਲਦੀ ਪਈ ਸੀ ਕਿ ਮਨਪ੍ਰੀਤ ਸਿੰਘ ਬਾਦਲ ਆਪਣੇ ਭਰਾ ਦੇ ਕੋਲ ਵਾਪਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾ ਸਕਦੇ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸ਼ਰਨ ਜਿਹੜੀ ਹੈ ਉਹ ਗ੍ਰਹਿਣ ਕਰ ਸਕਦੇ ਨੇ। ਮਨਪ੍ਰੀਤ ਸਿੰਘ ਬਾਦਲ ਜਾਣਗੇ ਜਾਂ ਨਹੀਂ ਜਾਣਗੇ, ਇਹਦੇ ਉੱਤੇ ਮਨਪ੍ਰੀਤ ਬਾਦਲ ਆਪ ਤਾਂ ਨਹੀਂ ਬੋਲੇ, ਪਰ ਉਹਨਾਂ ਦੇ ਸਾਲਾ ਸਾਹਿਬ ਜੈਜੀਤ ਜੌਹਲ ਜਿਹੜੇ ਨੇ ਉਹਨਾਂ ਨੇ ਆ ਕੇ ਇੱਕ ਟਿੱਪਣੀ ਕਰ ਦਿੱਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਔਰ ਫੇਸਬੁੱਕ ਦੇ ਉੱਤੇ ਆਪਣਾ ਇੱਕ ਬਿਆਨ ਨਸ਼ਰ ਕੀਤਾ। ਦਰਅਸਲ ਜਗਬਾਣੀ ਦੇ ਵੱਲੋਂ ਇੱਕ ਖਬਰ ਅਪਲੋਡ ਕੀਤੀ ਜਾਂਦੀ ਹੈ, ਨਸ਼ਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹ ਲਿਖਿਆ ਹੁੰਦਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਜਾ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇਹਦੀਆਂ ਕਿਆਸ ਰਾਈਆਂ ਚੱਲ ਰਹੀਆਂ ਨੇ, ਯਾਨੀ ਕਿ ਕਿਆਸ ਰਾਈਆਂ ਜਿਹੜੀਆਂ ਨੇ ਉਹ ਪਾਈਆਂ ਗਈਆਂ ਹੁੰਦੀਆਂ ਨੇ, ਉਹਦੇ ਹਵਾਲੇ ਦੇ ਨਾਲ ਗੱਲ ਕੀਤੀ ਗਈ ਹੁੰਦੀ ਹੈ। ਪਰ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੁੰਦੀ ਹੈ, ਇਹਦਾ ਪ੍ਰਮਾਣ ਨਾ ਤਾਂ ਉਸ ਅਦਾਰੇ ਨੇ ਦਿੱਤਾ ਤੇ ਨਾ ਹੀ ਕਿਸੇ ਹੋਰ ਨੇ ਦਿੱਤਾ, ਪਰ ਇਸ ਗੱਲ ਦਾ ਪ੍ਰਮਾਣ ਜਿਹੜਾ ਆ ਉਹ ਮਨਪ੍ਰੀਤ ਸਿੰਘ ਬਾਦਲ ਦੇ ਸਾਲਾ ਸਾਹਿਬ ਨੇ ਦੇ ਦਿੱਤਾ ਔਰ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਜਾਰੀ ਕਰ ਦਿੱਤਾ ਗਿਆ। ਫਿਲਹਾਲ ਮਨਪ੍ਰੀਤ ਸਿੰਘ ਬਾਦਲ ਬੀਜੇਪੀ ਦੇ ਵਿੱਚ ਨੇ, ਇੱਕ ਟਾਈਮ ਦੇ ਉੱਤੇ ਪੰਜਾਬ ਦੇ ਵਿੱਤ ਮੰਤਰੀ ਵੀ ਰਹੇ ਨੇ ਮਨਪ੍ਰੀਤ ਸਿੰਘ ਬਾਦਲ, ਤੇ ਉਸ ਤੋਂ ਬਾਅਦ ਵੱਖ-ਵੱਖ ਪਾਰਟੀਆਂ ਦੇ ਵਿੱਚ ਮਨਪ੍ਰੀਤ ਸਿੰਘ ਦਾ ਰੁਝਾਨ ਦੇਖਣ ਨੂੰ ਮਿਲਿਆ। ਪਹਿਲਾਂ ਸ਼੍ਰੋਮਣੀ ਅਕਾਲੀ ਦਲ, ਉਸ ਤੋਂ ਬਾਅਦ ਇੱਕ ਆਪਣੀ ਪਾਰਟੀ ਅਖਤਿਆਰ ਕਰ ਲਈ ਜਾਂਦੀ ਹੈ ਪੀਪਲਜ਼ ਪਾਰਟੀ ਆਫ ਇੰਡੀਆ, ਜਿਹਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਕੁਝ ਦੇਰ ਕੰਮ ਕਰਦੇ ਨੇ। ਉਸ ਤੋਂ ਬਾਅਦ ਕਾਂਗਰਸ ਤੇ ਹੁਣ ਭਾਜਪਾ ਜਿਹੜੀ ਆ ਉਹਨਾਂ ਦੇ ਵੱਲੋਂ ਜੁਆਇਨ ਕਰ ਲਈ ਜਾਂਦੀ ਹੈ, ਜਿਸ ਦੇ ਵਿੱਚ ਸਾਫ਼ ਸਪਸ਼ਟ ਹੁੰਦਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਲਗਾਤਾਰ ਔਨ the move ਰਹੇ ਨੇ, ਔਨ the ਰਨ ਰਹੇ ਨੇ। ਪਰ ਹੁਣ ਦੁਬਾਰਾ ਖਬਰਾਂ ਚੱਲ ਪਈਆਂ, ਕਨਸੋਹਾਂ ਮਿਲਣ ਲੱਗ ਗਈਆਂ ਕਿ ਮਨਪ੍ਰੀਤ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਆ ਸਕਦੇ ਨੇ। ਇਹ ਗੱਲ ਕੋਈ ਨਵੀਂ ਨਹੀਂ ਚੱਲੀ, ਇਹ ਗੱਲ ਕੋਈ ਹੁਣ ਨਹੀਂ ਚੱਲੀ, ਇਹ ਗੱਲ ਉਸ ਵੇਲੇ ਚੱਲੀ ਸੀ ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਦੇਹਾਂਤ ਹੁੰਦਾ। ਜਦੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਦੇਹਾਂਤ ਹੁੰਦਾ ਆ, ਉਸ ਵੇਲੇ ਮਨਪ੍ਰੀਤ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਨੂੰ ਮਿਲਦੇ ਨੇ। ਸੁਭਾਵਿਕ ਤੌਰ ਦੇ ਉੱਤੇ ਰਿਸ਼ਤੇਦਾਰ ਨੇ, ਦੋਵੇਂ ਭਰਾ ਲੱਗਦੇ ਨੇ, ਤੇ ਇਹੋ ਜਿਹੀ ਸਥਿਤੀ ਦੇ ਵਿੱਚ ਦੋਵੇਂ ਜਾਣੇ ਭਾਵੁਕ ਸਨ ਔਰ ਇੱਕ ਦੂਸਰੇ ਦੇ ਗਲ ਲੱਗ ਕੇ ਰੋ ਰਹੇ ਸਨ, ਦਿਲਾਸੇ ਦੇ ਰਹੇ ਸਨ ਇੱਕ ਦੂਸਰੇ ਨੂੰ। ਉਦੋਂ ਇਹ ਗੱਲ ਸੁਭਾਵਿਕ ਸੀ ਕਿ ਉਹ ਸਥਿਤੀ ਬਣਦੀ, ਉਵੇਂ ਦਾ ਦ੍ਰਿਸ਼ ਨਜ਼ਰ ਆਉਂਦਾ ਕਿ ਦੋਵੇਂ ਭਰਾ ਇੱਕ ਦੂਸਰੇ ਦੇ ਗਲ ਲੱਗੇ ਹੋਏ ਨੇ। ਉਦੋਂ ਘਰ ਦੇ ਵਿੱਚ ਇੱਕ ਬਹੁਤ ਵੱਡੀ ਕੈਜੁਅਲਟੀ ਹੋਈ ਸੀ, ਬਹੁਤ ਵੱਡਾ ਲਾਸ ਜਿਹੜਾ ਘਰ ਨੂੰ ਝੱਲਣਾ ਪਿਆ ਸੀ, ਜਿਸ ਵਾਸਤੇ ਇਹ ਦੋਵੇਂ ਜਣੇ ਭਾਵੁਕ ਸਨ। ਪਰ ਉਸ ਤੋਂ ਬਾਅਦ ਅਚਾਨਕ ਚਰਚਾਵਾਂ ਚੱਲ ਪਈਆਂ ਕਿ ਮਨਪ੍ਰੀਤ ਸਿੰਘ ਬਾਦਲ ਹੁਣ ਸੁਖਬੀਰ ਸਿੰਘ ਬਾਦਲ ਦੇ ਵੱਧ ਨੇੜੇ ਆਉਂਦੇ ਨਜ਼ਰ ਆ ਰਹੇ ਨੇ। ਜਿਹੜੀਆਂ ਦੂਰੀਆਂ ਪਹਿਲਾਂ ਬਣੀਆਂ ਹੋਈਆਂ ਸਨ, ਉਹਨਾਂ ਦੂਰੀਆਂ ਨੂੰ ਮੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਚਰਚਾਵਾਂ ਉਦੋਂ ਹੀ ਸ਼ੁਰੂ ਹੋ ਗਈਆਂ ਸਨ। ਹਾਲਾਂਕਿ ਮਨਪ੍ਰੀਤ ਸਿੰਘ ਬਾਦਲ ਉਸ ਵੇਲੇ ਭਾਜਪਾ ਦਾ ਇੱਕ ਵੱਡਾ ਹਿੱਸਾ ਸਨ ਔਰ ਮਨਪ੍ਰੀਤ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਨੇ, ਇਹਦੀਆਂ ਚਰਚਾਵਾਂ ਚੱਲ ਗਈਆਂ ਸਨ। ਉਸ ਵੇਲੇ ਕੋਈ ਵੀ ਸਪਸ਼ਟੀਕਰਨ ਨਹੀਂ ਸਾਂਝਾ ਕੀਤਾ ਗਿਆ, ਨਾ ਹੀ ਮਨਪ੍ਰੀਤ ਸਿੰਘ ਬਾਦਲ ਵੱਲੋਂ, ਨਾ ਹੀ ਉਹਨਾਂ ਦੇ ਸਾਲਾ ਸਾਹਿਬ ਵੱਲੋਂ। ਪਰ ਹੁਣ ਜਦੋਂ ਸੁਰਖੀਆਂ ਵਿੱਚ ਗੱਲਾਂ ਆ ਗਈਆਂ, ਸੁਰਖੀਆਂ ਦੇ ਵਿੱਚ ਨਾਮ ਆ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਹੋ ਸਕਦੀ ਹੈ, ਉਦੋਂ ਜ਼ਰੂਰ ਉਹਨਾਂ ਨੇ ਆਪਣਾ ਬਿਆਨ ਸਾਂਝਾ ਕਰ ਦਿੱਤਾ। ਦਰਅਸਲ ਆਪਣੀ ਟਿੱਪਣੀ ਦੇ ਵਿੱਚ ਉਹਨਾਂ ਨੇ ਜਗਬਾਣੀ ਅਦਾਰੇ ਦਾ ਨਾਮ ਲਿਖਿਆ ਆ ਔਰ ਨਾਲ ਦੀ ਨਾਲ ਇਸ ਖਬਰ ਦੇ ਬਾਰੇ 'ਚ ਵੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਇਸ ਖਬਰ ਦੇ ਵਿੱਚ ਕੁਝ ਵੀ ਸੱਚਾਈ ਨਹੀਂ ਹੈ, ਜਦਕਿ ਸਿਰਫ ਆਪਣੀ ਟੀਆਰਪੀ ਦੇ ਵਾਸਤੇ, ਖਬਰ ਨੂੰ ਚਲਾਉਣ ਵਾਸਤੇ ਕੁਝ ਗੱਲਾਂ ਜਿਹੜੀਆਂ ਨੇ ਉਹ ਕਹਿ ਦਿੱਤੀਆਂ ਜਾਂਦੀਆਂ। ਇਸ ਗੱਲ ਦਾ ਜਿਹੜਾ ਹਵਾਲਾ ਉਹਨਾਂ ਦੇ ਵੱਲੋਂ ਲੈ ਲਿਆ ਗਿਆ। ਖੈਰ, ਜੇ ਹੁਣ ਦੇ ਸਮੀਕਰਨ ਦੀ ਗੱਲ ਕਰੀਏ, ਜੇ ਇਹਨਾਂ ਸਾਰੀਆਂ ਗੱਲਾਂ ਨੂੰ ਇੱਕ ਪਾਸੇ ਕਰ ਦਈਏ, ਹੁਣ ਦੇ ਸਮੀਕਰਨ ਦੀ ਗੱਲ ਕਰੀਏ ਤਾਂ ਹੁਣ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿੱਥੇ ਬਠਿੰਡਾ ਲੋਕ ਸਭਾ ਹਲਕਾ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੂੰ ਉਮੀਦਵਾਰ ਐਲਾਨਿਆ ਜਾਂਦਾ ਰਿਹਾ ਕਾਂਗਰਸ ਦੀ ਸਰਕਾਰ ਵਿੱਚ ਵੀ, ਉਹੀ ਮਨਪ੍ਰੀਤ ਸਿੰਘ ਬਾਦਲ ਇਸ ਵਾਰ ਭਾਜਪਾ 'ਚ ਜਦੋਂ ਆਉਂਦੇ ਨੇ ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਚੋਣ ਮੈਦਾਨ ਦੇ ਵਿੱਚ ਨਹੀਂ ਉਤਰੇ, ਉਹਨਾਂ ਨੂੰ ਨਹੀਂ ਉਤਾਰਿਆ ਗਿਆ, ਉਹ ਨਾ ਹੀ ਉਤਰੇ ਤੇ ਨਾ ਹੀ ਬਠਿੰਡਾ ਲੋਕ ਸਭਾ ਹਲਕਾ ਦੇ ਵਿੱਚ ਉਹਨਾਂ ਦਾ ਕੋਈ ਰੁਝਾਨ ਨਜ਼ਰ ਆ ਰਿਹਾ। ਹਾਲਾਂਕਿ ਭਾਜਪਾ ਦੇ ਵੱਲੋਂ ਬੀਬੀ ਪਰਮਪਾਲ ਕੌਰ ਸਿੱਧੂ, ਜਿਹੜੇ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਉਹਨਾਂ ਨੂੰ ਉਮੀਦਵਾਰ ਜ਼ਰੂਰ ਐਲਾਨਿਆ ਗਿਆ, ਪਰ ਉਹਨਾਂ ਦਾ ਸਮਰਥਨ ਕਰਨ ਦੇ ਵਾਸਤੇ, ਉਹਨਾਂ ਦੇ ਲਈ ਪ੍ਰਚਾਰ ਕਰਨ ਦੇ ਵਾਸਤੇ ਮਨਪ੍ਰੀਤ ਸਿੰਘ ਬਾਦਲ ਚੋਣ ਮੈਦਾਨ ਦੇ ਵਿੱਚ ਨਹੀਂ ਆਏ। ਯਾਨੀ ਕਿ ਇਸ ਤੋਂ ਸਾਫ਼ ਪ੍ਰਤੀਤ ਹੁੰਦਾ ਕਿ ਮਨਪ੍ਰੀਤ ਸਿੰਘ ਬਾਦਲ ਜਿਹੜੇ ਨੇ ਉਹ ਇਹਨਾਂ ਚੋਣਾਂ ਨੂੰ ਲੈ ਕੇ ਔਰ ਖਾਸ ਕਰਕੇ ਭਾਜਪਾ ਦੇ ਉਮੀਦਵਾਰ ਬੀਬੀ ਮਲੂਕਾ ਨੂੰ ਲੈ ਕੇ ਕੁਝ ਵੀ ਬੋਲਣਾ ਨਹੀਂ ਚਾਹੁੰਦੇ, ਚੋਣ ਪ੍ਰਕਿਰਿਆ ਦੇ ਵਿੱਚ ਉਤਰਨਾ ਨਹੀਂ ਚਾਹੁੰਦੇ। ਪਰ ਦੂਜੇ ਪਾਸੇ ਜੇ ਗੱਲ ਕਰੀਏ, ਹੋ ਸਕਦਾ ਕਿ ਮਨਪ੍ਰੀਤ ਸਿੰਘ ਬਾਦਲ ਇਸ ਗੱਲ ਤੋਂ ਖਫਾ ਹੋਣ ਕਿ ਇਹ ਸੀਟ ਉਹਨਾਂ ਨੂੰ ਨਹੀਂ ਦਿੱਤੀ ਗਈ, ਜਿਹੜੀ ਸੀਟ ਦੇ ਉੱਤੇ ਉਹਨਾਂ ਦਾ ਹੱਕ ਸੀਗਾ ਉਹਨਾਂ ਨੂੰ ਨਹੀਂ ਦਿੱਤੀ ਗਈ ਔਰ ਬੀਬੀ ਪਰਮਪਾਲ ਕੌਰ ਮਲੂਕਾ ਨੂੰ ਦੇ ਦਿੱਤੀ ਗਈ, ਤਾਂ ਸ਼ਾਇਦ ਖਫਾ ਹੋਣ, ਤਾਂ ਕਰਕੇ ਨਾ ਤਾਂ ਚੋਣ ਪ੍ਰਚਾਰ ਚ ਆ ਰਹੇ ਨੇ ਤੇ ਨਾ ਹੀ ਉਹ ਇਸ ਗੱਲ ਦੇ ਉੱਤੇ ਕੁਝ ਬੋਲਣਾ ਚਾਹ ਰਹੇ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਇਹੀ ਕੁਝ ਕਾਰਨ ਨੇ ਜਿਹਨਾਂ ਕਰਕੇ ਚਰਚਾਵਾਂ ਵੱਧ ਰਹੀਆਂ ਨੇ ਹੌਲੀ-ਹੌਲੀ, ਕਿਉਂਕਿ ਨਾ ਤਾਂ ਭਾਜਪਾ ਦੀਆਂ ਚੋਣ ਰੈਲੀਆਂ ਦੇ ਵਿੱਚ ਮਨਪ੍ਰੀਤ ਬਾਦਲ ਨਜ਼ਰ ਆ ਰਹੇ ਨੇ, ਕਿਉਂਕਿ ਜਿੱਥੇ ਵੀ ਬੀਬੀ ਪਰਮਪਾਲ ਕੌਰ ਮਲੂਕਾ ਜਾਂਦੇ ਨੇ ਉਹਨਾਂ ਨੂੰ ਬੇਰੰਗ ਮੋੜ ਦਿੱਤਾ ਜਾਂਦਾ। ਹੋ ਸਕਦਾ ਹੈ ਕਿ ਕਿਸਾਨਾਂ ਦਾ ਵਾਧੂ ਵਿਰੋਧ ਜਿਹੜਾ ਹੋ ਰਿਹਾ ਹੈ ਉਹਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਆਪਣਾ ਰਸੂਖ ਜਿਹੜਾ ਉਹਨੂੰ ਖਰਾਬ ਨਹੀਂ ਕਰਨਾ ਚਾਹੁੰਦੇ, ਇਸ ਵਾਸਤੇ ਉਹ ਕਿਸਾਨਾਂ ਅੱਗੇ ਆ ਹੀ ਨਹੀਂ ਰਹੇ। ਪਰ ਜਦੋਂ ਪਾਰਟੀ ਦੀ ਇਹੋ ਜਿਹੀ ਸਥਿਤੀ ਹੋਵੇ ਤਾਂ ਮਨਪ੍ਰੀਤ ਸਿੰਘ ਬਾਦਲ ਦੇ ਕੋਲ ਹੋਰ ਕੋਈ ਆਪਸ਼ਨ ਵੀ ਨਹੀਂ ਬਚਦਾ ਕਿ ਹੋਰ ਕਿਤੇ ਵੱਲ ਨੂੰ ਉਡਾਰੀ ਮਾਰ ਲਈ ਜਾਵੇ। ਪਰ ਕੀ ਇਸ ਦੇ ਵਿੱਚ ਸੱਚਾਈ ਹੈ ਜਾਂ ਫਿਰ ਜਿਵੇਂ ਜੈਜੀਤ ਜੌਹਲ ਗੱਲ ਕਰ ਰਹੇ ਨੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋ ਰਹੀ, ਨਾ ਹੀ ਇਸ ਤਰ੍ਹਾਂ ਦਾ ਕੋਈ ਬਦਲਾਅ ਜਿਹੜਾ ਉਹ ਵੇਖਣ ਨੂੰ ਆ ਰਿਹਾ, ਇਹੀ ਅਸਲ ਸੱਚ ਹੈ। ਇਹ ਆਉਂਦਾ ਸਮਾਂ ਦੱਸੇਗਾ, ਪਰ ਫਿਲਹਾਲ ਇਹ ਚਰਚਾਵਾਂ ਜਿਹੜੀਆਂ ਨੇ ਤੇਜ਼ ਨੇ।
Subscribe to One India channel and never miss an update.